ਮੇਰੇ ਬਹੁਤ ਹੀ ਸਤਿਕਾਰਯੋਗ ਜੱਜ ਸਾਹਿਬਾਨ, ਮੁੱਖ ਬੁਲਾਰੇ ਅਤੇ ਮੇਰੇ ਪਿਆਰੇ ਪ੍ਰਤੀਯੋਗੀ ਸਾਥੀਓ, ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਦਮਨਪ੍ਰੀਤ ਸਿੰਘ, ਵਿਦਿਆਰਥੀ, ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ, ਆਪ ਜੀ ਦੇ ਸਾਹਮਣੇ ਸੰਤ ਰਾਮ ਉਦਾਸੀ ਜੀ ਦੀ ਇੱਕ ਰਚਨਾ ਦਿੱਲੀਏ ਪੇਸ਼ ਕਰਨ ਜਾ ਰਿਹਾ।
ਹੋ ਦਿੱਲੀਏ ਦਿਆਲਾ ਦੇਖ, ਦੇਗ ਚ ਉਬਲਦਾ ਨੀ। ਦਿੱਲੀਏ ਦਿਆਲਾ ਵੇਖ, ਦੇਗ ਚ ਉਬਲਦਾ ਨੀ। ਅਜੇ ਤੇਰਾ ਦਿਲ ਨਾ ਡਰੇ, ਅਜੇ ਤੇਰਾ ਦਿਲ ਨਾ ਡਰੇ। ਮਤੀ ਦਾਸ ਤਾਈਂ ਚੀਰ ਆਰੇ ਵਾਂਗ ਜੀਭ ਤੇਰੀ, ਮਤੀ ਦਾਸ ਤਾਈਂ ਚੀਰ ਆਰੇ ਵਾਂਗ ਜੀਭ ਤੇਰੀ। ਅਜੇ ਤਾਈਂ ਮਨ ਮੱਤੀਆਂ ਕਰੇ, ਅਜੇ ਤਾਈਂ ਮਨ ਮੱਤੀਆਂ ਕਰੇ। ਹੋ ਲੋਕਾਂ ਦੀਆਂ ਭੁੱਖਾਂ ਉੱਤੇ ਫਤਿਹ ਸਾਡੀ ਦੇਗ ਦੀ, ਹੋ ਲੋਕਾਂ ਦੀਆਂ ਦੁੱਖਾਂ ਉੱਤੇ ਫਤਿਹ ਸਾਡੀ ਤੇਗ ਦੀ। ਲੋਕਾਂ ਦੀਆਂ ਭੁੱਖਾਂ ਉੱਤੇ ਫਤਿਹ ਸਾਡੀ ਤੇਗ ਦੀ, ਹੋ ਲੋਕਾਂ ਦੀਆਂ ਦੁੱਖਾਂ ਉੱਤੇ ਫਤਿਹ ਸਾਡੀ ਤੇਗ ਦੀ। ਅਸੀਂ ਤਾਂ ਆ ਮੌਤ ਦੇ, ਅਸੀਂ ਤਾਂ ਆ ਮੌਤ ਦੇ ਚਬੂਤਰੇ ਤੇ ਆਣ ਖੜੇ, ਇਹ ਤਾਂ ਭਾਵੇਂ ਖੜੇ ਨਾ ਖੜੇ। ਹਾਏ ਦਿੱਲੀਏ ਦਿਆਲਾ ਦੇਖ, ਦੇਗ ਚ ਉਬਲਦਾ ਨੀ, ਅਜੇ ਤੇਰਾ ਦਿਲ ਨਾ ਠਰੇ। ਹਾਏ ਅਜੇ ਤੇਰਾ ਦਿਲ ਨਾ ਠਰੇ। ਹੋ ਤੇਰੇ ਤਾਂ ਪਿਆਦੇ ਨਿਰੇ ਹੋ, ਹੋ ਤੇਰੇ ਤਾਂ ਪਿਆਦੇ ਨਿਰੇ ਖੇਤਾਂ ਦੇ ਪਰੇਤ ਨੀ, ਤਿਲਾਂ ਦੀ ਪੁਲੀ ਵਾਂਗੂ ਝਾੜ ਲੈਂਦੇ ਖੇਤ ਨੀ। ਤੇਰੇ ਤਾਂ ਪਿਆਦੇ ਨਿਰੇ ਖੇਤਾਂ ਦੇ ਪਰੇਤ ਨੀ, ਤਿਲਾਂ ਦੀ ਪੁਲੀ ਵਾਂਗੂ ਝਾੜ ਲੈਂਦੇ ਖੇਤ ਨੀ। ਵੇਖ ਕਿਵੇਂ ਨਰਮੇ ਦੇ, ਵੇਖ ਕਿਵੇਂ ਨਰਮੇ ਦੇ ਢੇਰਾਂ ਦੇ ਵਿਚਾਲੇ ਲੋਕੀ ਸੌਂਦੇ ਨੇ ਕਰੂੜੇ ਤੇ ਰੜੇ। ਹਾਏ ਦਿੱਲੀਏ ਦਿਆਲਾ ਵੇਖ, ਦੇਗ ਚ ਉਬਲਦਾ ਨੀ, ਅਜੇ ਤੇਰਾ ਦਿਲ ਨਾ ਡਰੇ। ਹਾਏ ਅਜੇ ਤੇਰਾ ਦਿਲ ਨਾ ਡਰੇ।
ਹੋ ਲਾਲ ਕਿਲੇ ਵਿੱਚ ਲਹੂ ਲੋਕਾਂ ਦਾ ਜੋ ਕੈਦ ਹੈ, ਬੜੀ ਛੇਤੀ ਇਹਦੇ ਬਰੀ ਹੋਣ ਦੀ ਉਮੀਦ ਹੈ। ਲਾਲ ਕਿਲੇ ਵਿੱਚ ਲਹੂ ਲੋਕਾਂ ਦਾ ਜੋ ਕੈਦ ਹੈ, ਬੜੀ ਛੇਤੀ ਇਹਦੇ ਬਰੀ ਹੋਣ ਦੀ ਉਮੀਦ ਹੈ। ਪਿੰਡ ਵਿੱਚੋਂ ਤੁਰੇ ਹੋਏ, ਉਹ ਪਿੰਡ ਵਿੱਚੋਂ ਤੁਰੇ ਹੋਏ ਪੁੱਤ ਨੀ ਬਹਾਦਰਾਂ ਦੇ, ਤੇਰੇ ਮਹਿਲੀਂ ਬੜੇ ਕੇ ਬੜੇ। ਹਾਏ ਦਿੱਲੀਏ ਦਿਆਲਾ ਵੇਖ ਦੇਗ ਚ ਉਬਲਦਾ ਨੀ, ਅਜੇ ਤੇਰਾ ਦਿਲ ਨਾ ਠਰੇ। ਹਾਏ ਅਜੇ ਤੇਰਾ ਦਿਲ ਨਾ ਠਰੇ। ਹੋ ਸਿਰਾਂ ਵਾਲੇ ਲੋਕੀ ਬੀਜ ਚੱਲਿਆ ਬਿਓੜ ਨੀ, ਇੱਕ ਦਾ ਤੂੰ ਮੁੱਲ ਭਾਵੇਂ ਰੱਖਦੀ ਕਰੋੜ ਨੀ। ਸਿਰਾਂ ਵਾਲੇ ਲੋਕੀ ਬੀਜ ਚੱਲਿਆ ਬਿਓੜ ਨੀ, ਇੱਕ ਦਾ ਤੂੰ ਮੁੱਲ ਭਾਵੇਂ ਰੱਖਦੀ ਕਰੋੜ ਨੀ। ਲੋਕ ਇੰਨੇ ਸੰਘਣੇ ਨੇ, ਲੋਕ ਇੰਨੇ ਸੰਘਣੇ ਨੇ ਲੱਖੀ ਦੇ ਜੰਗਲ ਵਾਂਗੂ, ਸਿੰਘ ਤੇਥੋਂ ਜਾਣੇ ਨੀ ਫੜੇ। ਹਾਏ ਦਿੱਲੀਏ ਦਿਆਲਾ ਵੇਖ ਦੇਗ ਚ ਉਬਲਦਾ ਨੀ, ਅਜੇ ਤੇਰਾ ਦਿਲ ਨਾ ਠਰੇ। ਹਾਏ ਅਜੇ ਤੇਰਾ ਦਿਲ ਨਾ ਠਰੇ। ਹੋ ਸੱਚ ਮੂਹਰੇ ਸਾਹ ਤੇਰੇ ਜਾਣਗੇ ਉਤਾਹਾਂ ਨੂੰ, ਹੋ ਸੱਚ ਮੂਹਰੇ ਸਾਹ ਤੇਰੇ ਜਾਣਗੇ ਉਤਾਹਾਂ ਨੂੰ, ਗੱਲ ਨੀ ਆਉਣੀ ਤੇਰੇ ਝੂਠਿਆਂ ਗਵਾਹਾਂ ਨੂੰ। ਸੱਚ ਮੂਹਰੇ ਸਾਹ ਤੇਰੇ ਜਾਣਗੇ ਉਤਾਹਾਂ ਨੂੰ, ਗੱਲ ਨੀ ਆਉਣੀ ਤੇਰੇ ਝੂਠਿਆਂ ਗਵਾਹਾਂ ਨੂੰ। ਸੰਗਤਾਂ ਦੀ ਸੱਥ ਵਿੱਚ, ਉਹ ਸੰਗਤਾਂ ਦੀ ਸੱਥ ਵਿੱਚ ਜਦੋਂ ਤੈਨੂੰ ਤੁੰਨਣੇ ਨੀ, ਲੈ ਕੇ ਫੌਜੀ ਖਾਲਸੇ ਚੜੇ। ਹਾਏ ਦਿੱਲੀਏ ਦਿਆਲਾ ਦੇਖ ਦੇਗ ਚ ਉਬਲਦਾ ਨੀ, ਅਜੇ ਤੇਰਾ ਦਿਲ ਨਾ ਠਰੇ। ਹੋ ਮਤੀ ਦਾ ਸੁਤਾਈ ਚੀਰ ਆਰੇ ਵਾਂਗ ਜੀਭ ਤੇਰੀ, ਅਜੇ ਤਾਈਂ ਮਣ ਮਤੀਆਂ ਕਰੇ। ਹਾਏ ਦਿੱਲੀਏ ਦਿਆਲਾ ਦੇਖ।